ਆ ਡੋਲੀ ਰੋਕੀ ਜਾਵੇ। ਮਿਹਰਬਾਨ, ਉਹਨਾਂ ਕੁਹਾਰਾਂ ਨੇ ਡੋਲੀ ਲਾਹ ਦਿੱਤੀ ਤੇ ਕੁੜੀਆਂ ਨੇ ਲੈ ਕੇ ਝੁਮਟ ਦੇ ਵਿੱਚ ਇਉਂ ਕਰਕੇ ਰਾਂਝੇ ਨੂੰ ਡੋਲੀ ਦੇ ਨੇੜੇ ਕਰ ਦਿੱਤਾ। ਆਪ ਦੁਆਲੇ ਕੁੰਡਲ ਵਲ ਕੇ ਖੜ ਗਈਆਂ। ਮਿਹਰਬਾਨ, ਕਹਿੰਦੀਆਂ, ਰਾਂਝਣਾ ਕਰ ਲੈ ਜਾਂਦੀ ਵਾਰ ਦਾ ਹੀਰ ਨਾਲ ਮੇਲਾ। ਪਰ ਮਿਹਰਬਾਨ, ਉਹ ਕਮਲੇ ਕੁਹਾਰਾਂ ਨੂੰ ਇਹ ਨਹੀਂ ਪਤਾ ਬਈ ਇਹ ਸਹੇਲੀ ਸਹੂਲੀ ਕੋਈ ਨਹੀਂ, ਇਹ ਤਾਂ ਸਹੇਲਾ ਲਈ ਫਿਰਦੀਆਂ। ਆਈ ਮਹਿਕ ਵਟਣੇ ਦੀ, ਖੜ ਕੇ ਕਲੀਰੇ ਰਾਂਝੇ ਮੀਆਂ ਦੀਆਂ ਧਾਹਾਂ ਨਿਕਲ ਗਈਆਂ। ਇੱਕ ਡੋਲੀ ਦੇ ਕੋਲੇ ਖੜ ਕੇ ਪੁੱਛਦਾ, ਕਹਿੰਦਾ, ਦੱਸ ਜਾ ਟਿਕਾਣਾ ਡੋਲੀ ਵਾਲੀਏ, ਨੀ ਫੇਰ ਕਦੋਂ ਮੇਲੇ ਹੋਣਗੇ? ਹੀਰ ਕਹਿੰਦੀ ਵੀ ਰਾਂਝਣਾ, ਰੋਨਾ ਕਿਹੜੀ ਗੱਲੋਂ ਆ? ਆਹ ਤਕਦੀਰ ਦਾ ਲਿਖਿਆ ਮੇਰੀ ਝੋਲੀ ਦੇ ਵਿੱਚ ਪੈ ਗਿਆ। ਜੇ ਮੇਲੇ ਮਾਲਕ ਨੇ ਕਰਾਉਣੇ ਆ, ਮੇਲੇ ਆਪਣੇ ਹੋ ਜਾਣੇ ਆ। ਮੈਂ ਕਿਹੜਾ ਖੁਸ਼ੀਆਂ ਨਾਲ ਚੱਲੀ ਆ, ਮੈਨੂੰ ਵੀ ਮੱਲੋ ਮੱਲੀ ਚੱਕ ਕੇ ਡੋਲੀ ਦੇ ਵਿੱਚ ਪਾ ਲਿਆ। ਇੱਕ ਡੋਲੀ ਦੇ ਕੋਲੇ ਹੀਰ ਦੇ ਤੇ ਰਾਂਝੇ ਮੀਆਂ ਸਵਾਲ ਜਵਾਬ ਹੁੰਦੇ ਆ। ਭਲਾ ਬਈ ਕਿਵੇਂ ਜਵਾਬ ਕਰਕੇ ਦੱਸਦੇ ਆ, ਵੇਖਣ ਲੱਗੇ। ਹੋ ਕੇ ਨਿੰਮੋ ਜਾਣਾ ਦੂਰ ਖੜ ਗਿਆ ਨਾ ਤਾਣਾ।
ਮੈਨੂੰ ਦੱਸ ਦੇ ਟਿਕਾਣਾ,
ਕਿੱਥੇ ਚੱਲੀਆਂ ਨੀ ਸੂਹੇ ਚੂੜੇ
ਵਾਲੀਏ, ਨੀ ਫੇਰ ਕਦੋਂ ਮੇਲੇ ਹੋਣਗੇ?
ਕਿੱਥੇ ਚੱਲੀਆਂ ਨੀ ਸੂਹੇ ਚੂੜੇ
ਵਾਲੀਏ, ਨੀ ਫੇਰ ਕਦੋਂ ਮੇਲੇ ਹੋਣਗੇ?
ਮੈਨੂੰ ਦੱਸ ਜਾ ਟਿਕਾਣਾ ਡੋਲੀ
ਵਾਲੀਏ, ਨੀ ਫੇਰ ਕਦੋਂ ਮੇਲੇ ਹੋਣਗੇ?
ਵਾਰੀ ਆ ਗਈ ਹੀਰ ਦੀ, ਕੀ ਕਹਿੰਦੀ ਆ? ਮੱਲੋ ਮੱਲੀ ਚੱਕ ਮੈਨੂੰ
ਡੋਲੇ ਵਿੱਚ ਪਾ ਲਿਆ।
ਮੱਲੋ ਮੱਲੀ ਚੱਕ ਮੈਨੂੰ
ਡੋਲੇ ਵਿੱਚ ਪਾ ਲਿਆ।
ਡੋਲਾ ਮੇਰੇ ਵੀਰਿਆਂ ਨੇ
ਮੋਢਿਆਂ ਤੇ ਟਿਕਾ ਲਿਆ।
ਰੋ ਰੋ ਕੂਕਾਂ ਮਾਰਾਂ ਨੀਰ,
ਤੇਰਾ ਜੋ ਹਾਲ।
ਰੱਬ ਕਰੂ ਮੇਲਾ ਕਿਤੇ
ਹੋ ਜੂ ਕਰਮਾਂ ਵਾਲਿਆ।
ਛੱਡ ਬਾਦਸ਼ਾਹੀ ਹੋ ਕੇ ਚੱਲੀ ਰਾਹੀ।
ਕੀ ਮੈਂ ਦੱਸਾਂ ਢੋਲਣ ਬਾਈ,
ਮੇਰੇ ਦਿਲ ਨੂੰ ਵਿਛੋੜਾ ਜਾਵੇ ਚੀਰ।
ਆਵੇ ਚੱਲੇ ਨਾ ਕੋਈ ਬਾਜੀ ਢੋਲਣ।
ਮੇਰੇ ਦਿਲ ਨੂੰ ਵਿਛੋੜਾ ਜਾਵੇ ਚੀਰ।
ਆਵੇ ਚੱਲੇ ਨਾ ਕੋਈ ਪਾਸੇ ਹਾਣ।
ਪੱਲੇ ਪੈ ਗਿਆ ਜੋ ਲੇਖ ਤਕਦੀਰ ਦਾ।
ਆਵੇ ਚੱਲੇ ਨਾ ਕੋਈ ਪਾਸੇ ਰਾਂਝੇ ਨਾਲ।
ਰਾਂਝਾ ਕੀ ਕਹਿੰਦਾ? ਸਾਨੂੰ ਐਵੇਂ ਲਾਉਣੀ ਆ
ਮੈਂ ਝੂਠੇ ਮੂਠੇ ਲਾਰੇ ਨੀ, ਰਹਿਣਾ ਹੀਰੇ ਨਕਲੇ ਜਬਾਰੇ ਨੀ।
ਆਪ ਜਾ ਕੇ ਸਾਡੇ ਨਾਲੋਂ ਖੇੜੇ
ਤੈਨੂੰ ਬਹੁਤਾ ਪਿਆਰੇ ਨੀ।
ਸਾਡਾ ਚੇਤਾ ਤੈਨੂੰ
ਲੈ ਜਾਊ ਤੈਨੂੰ ਬੜੀ ਗਾਰੇ ਨੀ।
ਖੇੜੀ ਰਾਜ ਕਮਾਉਣਾ, ਤੈਨੂੰ ਮਿਲ ਗਿਆ ਨਵਾਂ ਪ੍ਰਾਹੁਣਾ।
ਮੁੜ ਕੇ ਤਸੱਲੀ ਨਹੀਂ ਆਉਣਾ ਅਸੀਂ
ਅੱਜ ਦਾ ਦਿਹਾੜਾ ਦਰਸ਼ਨ ਪਾ ਲਈਏ।
ਨੀ ਫੇਰ ਕਦੋਂ ਮੇਲੇ ਹੋਣਗੇ?
ਅਸੀਂ ਅੱਜ ਦਾ ਦਿਹਾੜਾ ਦਰਸ਼ਨ ਪਾ
ਨੀ ਫੇਰ ਕਦੋਂ ਮੇਲੇ ਹੋਣਗੇ?
ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੀਏ।
ਨੀ ਫੇਰ ਕਦੋਂ ਮੇਲੇ ਹੋਣਗੇ?
ਹੀਰ ਕੀ ਕਹਿੰਦੀ ਆ? ਤੇਰੀ ਵੇ ਜੁਦਾਈ
ਕਹਿੰਦਾ ਪਾਲਣਾ ਸੁਮਾਰ ਦੀ,
ਤੇਰੀ ਵੇ ਜੁਦਾਈ
ਕਹਿੰਦਾ ਪਾਲਣਾ ਸੁਮਾਰ ਦੀ,
ਮੱਛੀ ਵਾਂਗੂ ਤੜਫਾਂ ਵੇ
ਮੈਂ ਫੱਟੀ ਤੇਰੇ ਪਿਆਰ ਦੀ,
ਦਿਲ ਵਿੱਚ ਤਾਂਗ
ਆਈ ਸੱਜਣਾ ਦੇ ਪਿਆਰ ਦੀ,
ਆਮੀ ਰਾਂਝਾ ਆਮੀ ਹੀਰ,
ਜਾ ਜਾ ਗੁਜ਼ਾਰ ਦੀ,
ਖੇੜਿਆਂ ਨੂੰ ਆਮੀ ਦਰਸ਼ਨ ਹੀਰ ਨੂੰ ਦਖਾਵੀਂ,
ਦੇਖੀ ਹੌਸਲਾ ਨਾ ਟਾਵੇਂ,
ਰੱਖੀ ਆਸਰਾ ਮਦੀਨੇ ਵਾਲੇ ਪੀਰ ਦਾ,
ਚੱਲੇ ਲੱਗੀ ਬਾਜੀ ਢੋਲਣ,
ਰੱਖੀ ਆਸਰਾ ਮਦੀਨੇ ਵਾਲੇ ਪੀਰ
ਦਾ, ਵੇ ਚੱਲੇ ਲੱਗੀ ਬਾਜੀ ਗਾਣੀਆਂ,
ਪੱਲੇ ਪੈ ਗਿਆ ਜੋ ਲੇਖ ਤਕਦੀਰ
ਦਾ, ਵੇ ਚੱਲੇ ਲੱਗੀ ਬਾਜੀ ਰਾਂਝਣਾ।
ਪੁੱਛੀ ਫਰਜ਼ੰਦ ਕੋਲੋਂ ਦੁੱਖ ਮੇਰੇ, ਪੁੱਛੀ ਫਰਜ਼ੰਦ ਕੋਲੋਂ
ਹਾਲ ਦਾ, ਦੁੱਖ ਮੇਰੇ ਗਾਲ ਦਾ,
ਕੋਈ ਨੀ ਕੰਗਾਲ ਹੀ,
ਜੱਗ ਮੇਰੇ ਨਾਲ ਦਾ,
ਪਤਾ ਨਹੀਂ ਸੀ ਮੈਨੂੰ ਤੇ
ਤੇਰੀ ਭੈੜੀ ਚਾਲ ਦਾ,
ਦੱਸ ਜਾ ਤੂੰ ਹੀਰੇ ਮੈਨੂੰ,
ਦੇਖਾ 12 ਸਾਲ ਦਾ,
ਸੁਣ ਲਾ ਗੱਲ ਰਕਾਨੇ ਨੀ ਤੈਂ ਪੱਟੇ ਪੁੱਤ ਬਗਾਨੇ।
ਸਾਨੂੰ।